ਪੰਜਾਬ 'ਚ ਨਜਾਇਜ਼ ਮਾਈਨਿੰਗ ਦਾ ਧੰਦਾ, ਇਸ ਨੂੰ ਲੈ ਕੇ ਇੱਕ ਖੁਲਾਸਾ ਕਰਨ ਦੇ ਲਈ ਨਿਤਿਨ ਨੰਦਾ, ਜੋ ਕਿ aam aadmi party ਦੇ ਹੀ ਆਗੂ ਨੇ, ਇੱਥੇ ਜ਼ਿਕਰ ਕਰਨਾ ਬਣਦਾ ਹੈ ਕਿ ਉਹ ਅਗੰਮਪੁਰ ਕ੍ਰੈਸ਼ਰ ਜ਼ੋਨ ਅੰਦਰ ਨਜਾਇਜ਼ ਮਾਈਨਿੰਗ ਦਾ ਮੁੱਦਾ ਚੁੱਕਣ ਵਾਲੇ ਸਨ। ਉਹਨਾਂ ਨੇ ਲਿਖਿਆ ਸੀ ਆਪਣੇ ਸਟੇਟਸ ਦੇ ਵਿੱਚ ਕਿ ਕਿਹੜੇ-ਕਿਹੜੇ ਅਧਿਕਾਰੀ ਤੇ ਮੰਤਰੀ ਸ਼ਾਮਲ ਨੇ। ਇੱਕ ਤਰੀਕ ਨੂੰ, ਯਾਨੀ ਕਿ ਇੱਕ ਫਰਵਰੀ ਨੂੰ ਸਵੇਰੇ ਗਿਆਰਾਂ ਵਜੇ ਚੰਡੀਗੜ੍ਹ ਪ੍ਰੈਸ ਕਲੱਬ ਦੇ ਵਿੱਚ ਇਸ ਬਾਰੇ ਪ੍ਰੈਸ ਕਾਨਫਰੰਸ ਕਰਨਗੇ। ਪਰ ਇੱਕ ਤਰੀਕ ਆਉਂਦੀ ਹੈ, ਪ੍ਰੈਸ ਕਾਨਫਰੰਸ ਨਹੀਂ ਹੁੰਦੀ। ਜਿਸ ਨੂੰ ਲੈ ਕੇ ਆਰਟੀਆਈ ਕਾਰਕੁਨ ਮਾਨਿਕ ਗੋਇਲ ਨੇ ਸਵਾਲ ਵੀ ਕੀਤਾ, ਇੱਕ ਸਵਾਲੀਆ ਨਿਸ਼ਾਨ ਖੜਾ ਕੀਤਾ ਕਿ ਕੀ ਬਣਿਆ, ਇਸ ਦੇ ਬਾਰੇ ਕੋਈ ਦੱਸ ਸਕਦਾ ਹੈ? ਤਾਂ ਉਸ ਤੋਂ ਬਾਅਦ ਕਿਸੇ ਨੇ ਕੋਈ ਇਸ ਦੇ ਉੱਤੇ ਟਿੱਪਣੀ ਨਹੀਂ ਕੀਤੀ, ਖਾਸ ਕਰਕੇ ਨਿਤਿਨ ਨੰਦਾ ਵੀ ਚੁੱਪ ਸਨ। ਅਸੀਂ ਜਦੋਂ ਉਹਨਾਂ ਦਾ ਫੋਨ ਤੇ ਪੱਖ ਜਾਣਨ ਦੀ ਕੋਸ਼ਿਸ਼ ਕੀਤੀ ਤੇ ਨਿਤਿਨ ਨੰਦਾ ਨੇ ਜੋ ਆਖਿਆ ਉਹ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਕਿ ਉਹਨਾਂ ਨੇ ਪ੍ਰੈਸ ਕਾਨਫਰੰਸ ਕਿਉਂ ਟਾਲੀ ਸੀ ਤੇ ਉਹ ਪ੍ਰੈਸ ਕਾਨਫਰੰਸ ਕਦੋਂ ਕਰ ਰਹੇ ਨੇ। ਨਿਤਿਨ ਨੰਦਾ ਜੀ, ਤੁਸੀਂ ਜਿਹੜੀ ਥੋੜੇ ਦਿਨ ਪਹਿਲਾਂ ਇੱਕ ਜ਼ਿਕਰ ਕੀਤਾ ਸੀ ਪ੍ਰੈਸ ਕਾਨਫਰੰਸ ਕਰਨ ਦਾ ਚੰਡੀਗੜ੍ਹ ਆ ਕੇ, ਜਿਹਦੇ ਵਿੱਚ ਕਿਹਾ ਤੁਸੀਂ ਨਜਾਇਜ਼ ਮਾਈਨਿੰਗ ਦਾ ਧੰਦਾ ਚੱਲਦਾ ਹੈ, ਉਹ ਪ੍ਰੈਸ ਕਾਨਫਰੰਸ ਕਦੋਂ ਕਰ ਰਹੇ ਹੋ ਤੁਸੀਂ?
ਸਰ, ਮੈਂ ਬਹੁਤ ਜਲਦੀ ਕਰਾਂਗਾ ਜੀ, ਦੋ ਦੋ ਤਿੰਨ ਦਿਨ ਦੇ ਵਿੱਚ ਵਿੱਚ ਜਿਹੜਾ ਹੈਗਾ ਮੈਂ ਫਿਰ ਦੁਬਾਰਾ ਕਰਾਂਗਾ ਜੀ।
ਜੀ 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 ਕਿਉਂਕਿ ਚੰਡੀਗੜ੍ਹ ਦੇ ਅਸੀਂ ਵੀ ਇੱਥੇ ਚੈਨਲ ਚਲਾਉਂਦੇ ਹਾਂ ਤੇ ਹੋਰ ਵੀ ਪੱਤਰਕਾਰ ਸਾਥੀ ਅਸੀਂ ਉਡੀਕ ਕਰਦੇ ਸੀ ਤੁਹਾਡੀ ਕਿ ਪ੍ਰੈਸ ਕਾਨਫਰੰਸ ਕਰਨੀ ਹੈ, ਕਿਉਂਕਿ ਤੁਸੀਂ ਜ਼ਿਕਰ ਕੀਤਾ ਸੀ ਨਾ ਉਹਦੇ ਵਿੱਚ ਕਿ ਕੁਝ ਅਧਿਕਾਰੀ ਤੇ ਮੰਤਰੀ ਵੀ ਸ਼ਾਮਲ ਨੇ ਉਸ ਧੰਦੇ 'ਚ।
ਹਾਂ ਜੀ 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 ਜੀ।
ਹਾਂ, ਤੇ ਉਹ ਜਾਣਕਾਰੀ ਤੁਸੀਂ ਮਤਲਬ ਦੋ ਦਿਨ ਬਾਅਦ, ਦੋ ਦਿਨ ਤੱਕ ਕਰੋਗੇ?
ਮੈਂ ਬਹੁਤ ਜਲਦ ਜਿਹੜਾ ਨਾ ਜੀ ਇਹਨੂੰ ਆਪਣਾ ਕਰਾਂਗਾ ਜੀ ਨਸ਼ਾ ਜਿਹੜਾ ਉਹਦੇ ਵਿੱਚ ਕੋਈ ਸਾਬਕਾ ਮੰਤਰੀ ਨੇ।
ਜੀ ਜੀ ਅੱਛਾ,
ਹਾਂਜੀ ਹਾਂਜੀ, ਜਿਹਨਾਂ ਦਾ ਜ਼ਿਆਦਾ ਇਨਵੋਲਵਮੈਂਟ ਹੈਗੀ ਸੀ, ਜਿੰਨੀ ਕਿ ਮੈਨੂੰ ਜਾਣਕਾਰੀ ਮਿਲੀ ਆ, ਉਹਨਾਂ ਚੀਜ਼ਾਂ ਨੂੰ ਸਾਰੀਆਂ ਨੂੰ ਨਸ਼ਰ ਕਰਾਂਗਾ ਜੀ।
ਓਕੇ। ਹੂੰ ਮਤਲਬ ਜਿੰਨਾ ਬਾਰੇ ਤੁਸੀਂ ਖੁਲਾਸਾ ਕਰਨਾ ਹੈ ਉਹਨਾਂ ਦਾ ਮੌਜੂਦਾ ਸੱਤਾ ਧਿਰ ਨਾਲ ਕੋਈ ਲੈਣਾ ਦੇਣਾ ਨਹੀਂ।
ਬਿਲਕੁਲ ਬਿਲਕੁਲ ਬਿਲਕੁਲ, ਕੋਈ ਸਾਬਕਾ ਉਹ ਹੈਗੇ ਨੇ ਤੇ ਕੁਛ ਹੋ ਸਕਦਾ ਜਿਹੜਾ ਸੱਤਾ ਧਿਰ ਦੇ ਕੋਈ ਐਮ ਐਲ ਏ ਜਾਂ ਮੰਤਰੀ ਜਿਹੜੇ ਹੈਗੇ ਨੇ
ਹੂੰ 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 ਜੀ, ਉਹਨਾਂ ਬਾਰੇ ਵੀ ਹੋ ਸਕਦੀ ਹੈ ਖੁਲਾਸਾ ਹੋ ਸਕਦਾ?
ਕੁਛ ਪਰਸੈਂਟੇਜ ਤਾਂ। ਨਹੀਂ, ਖਿਲਾਫ ਬਿਲਕੁਲ ਨਹੀਂ ਕਰਾਂਗੇ ਜੀ, ਜਿੰਨਾ ਜਿਹਦੇ ਜਿਹਦੀ ਜਿੰਨੀ ਭੂਮਿਕਾ ਹੋਊਗੀ, ਜਿੰਨੀ ਸਾਹਮਣੇ ਆਈ ਹੈ।
ਹੂੰ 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 ਕਿਉਂਕਿ ਇਹ ਮਸਲਾ ਬਹੁਤ ਵੱਡਾ ਨਾ ਜੀ ਨਜਾਇਜ਼ ਮਾਈਨਿੰਗ ਦਾ। ਤੁਸੀਂ ਜਦੋਂ ਇਸ ਬਾਰੇ ਜਾਣਕਾਰੀ ਸਾਂਝੀ ਕੀਤੀ ਤੇ ਸਾਰਿਆਂ ਨੂੰ ਉਡੀਕ ਸੀ ਕਿ ਸ਼ਾਇਦ ਕੋਈ ਵੱਡਾ ਹੀ ਘਪਲਾ ਹੋਇਆ ਹੋਣਾ ਜਿਹੜਾ ਤੁਸੀਂ ਪਹਿਲਾਂ ਤੋਂ ਦੱਸ ਰਹੇ ਹੋ ਪ੍ਰੈਸ ਕਾਨਫਰੰਸ ਕਰਨ ਬਾਰੇ। ਸੋ ਇਸ ਕਰਕੇ ਅਸੀਂ ਜਾਣਨਾ ਚਾਹਿਆ, ਅਸੀਂ ਤਾਂ ਉਡੀਕ ਰਹੇ ਸੀ ਚੰਡੀਗੜ੍ਹ ਕਿ ਸ਼ਾਇਦ ਪ੍ਰੈਸ ਕਾਨਫਰੰਸ ਕਰੋਗੇ। ਜੀ ਜੀ ਤੇ ਪ੍ਰੈਸ ਕਾਨਫਰੰਸ ਨਾ ਕਰਨ ਦਾ ਤੁਹਾਡੇ ਨਿੱਜੀ ਰੁਝੇਵੇਂ ਸੀ ਨਾ? ਹੈਲੋ।
ਹੈਲੋ।
ਹਾਂਜੀ, ਮੈਂ ਕਿਹਾ ਜੀ ਪ੍ਰੈਸ ਕਾਨਫਰੰਸ ਨਾ ਕਰਨ ਦੇ ਤੁਹਾਡੇ ਨਿੱਜੀ ਰੁਝੇਵੇਂ ਸੀ? ਹੈਲੋ।
ਜੀ ਜੀ ਜੀ।
ਜੀ, ਤੇ ਇੱਕ ਆਰ ਟੀ ਆਈ ਐਕਟਿਵਿਸਟ ਨੇ ਮਾਨਿਕ ਗੋਇਲ ਜੀ, ਉਹਨਾਂ ਨੇ ਜਾਣਕਾਰੀ ਪਾਈ ਸੀ ਤੁਹਾਡੇ ਬਾਰੇ। ਉਹਨਾਂ ਨੇ ਤਾਂ ਸ਼ੰਕਾ ਹੋਰ ਹੀ ਜ਼ਾਹਿਰ ਕੀਤਾ ਸੀ, ਕਹਿੰਦੇ ਕਿਤੇ ਕੋਈ ਸਮਝੌਤਾ ਜਾਂ ਕੋਈ ਇਸ ਤਰ੍ਹਾਂ ਦੀ ਗੱਲ ਤਾਂ ਨਹੀਂ ਹੋ ਗਈ ਜਿਹਦੇ ਕਰਕੇ ਤੁਸੀਂ ਪਿੱਛੇ ਹਟ ਗਏ?
ਜੀ ਕਿਸੇ ਦਾ ਮੂੰਹ ਨਹੀਂ ਫੜਿਆ ਜਾ ਸਕਦਾ, ਕੋਈ ਦਾ ਕਿਸੇ ਦਾ ਕੁਝ ਵੀ ਬਿਆਨ ਆ ਸਕਦਾ ਜੀ, ਉਹਦੇ ਵਿੱਚ ਕੋਈ ਉਹ ਨਹੀਂ ਹੈ ਜੀ।
ਹੂੰ ਹੂੰ ਹੂੰ
ਉਹ ਆਇਆ ਉਹ ਕਿਹੜਾ ਕੋਈ ਜੋਤ ਜੋਤਿਸ਼ੀ ਹੈ ਜੀ ਜਿਨ੍ਹਾਂ ਨੇ ਐਡੀ ਵੱਡੀ ਭਵਿੱਖਬਾਣੀ ਕਰਤੀ।
ਹੂੰ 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 ਮਤਲਬ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ, ਕਿਉਂਕਿ ਅਸੀਂ ਵੀ ਕਲੀਅਰ ਕਰਨਾ ਚਾਹੁੰਦੇ ਸੀ, ਕਿਉਂਕਿ ਅਸੀਂ ਉਡੀਕ ਰਹੇ ਸੀ ਨਾ ਕਿ ਪ੍ਰੈਸ ਕਾਨਫਰੰਸ ਕਰਨ।
ਹਾਂ, ਬਹੁਤ ਜਲਦ ਬਹੁਤ ਜਲਦ ਜਿਹੜਾ ਹੈ ਨਾ ਜੀ ਮੈਂ ਇਹਨੂੰ ਨਸ਼ਰ ਕਰਾਂਗਾ, ਤੁਹਾਡੇ ਸਾਹਮਣੇ ਆਊਗੀ ਸਾਰਾ ਕੁਝ, ਸੱਚਾਈ ਜਿਹੜੀ ਹੈ ਕਿ ਕੌਣ ਕੌਣ ਇਨਵੋਲਵ ਨੇ।
ਹੂੰ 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 ਠੀਕ ਠੀਕ ਹੈ ਠੀਕ ਹੈ ਠੀਕ ਹੈ। ਤੇ ਅਧਿਕਾਰੀ ਇਹ ਲੋਕਲ ਪੱਧਰ ਤੇ ਨੇ ਜਾਂ ਉਹਨਾਂ ਦੀਆਂ ਦਫ਼ਤਰ ਚੰਡੀਗੜ੍ਹ ਤੱਕ ਤਾਰਾਂ ਨੇ ਜਿਹੜੇ ਅਧਿਕਾਰੀਆਂ ਬਾਰੇ ਤੁਸੀਂ ਖੁਲਾਸਾ ਕਰਨਾ?
ਭਾਜੀ ਸਾਰਾ ਕੁਝ ਸਾਹਮਣੇ ਆ ਜਾਊਗਾ ਜੀ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ।
ਠੀਕ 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 ਹੈ ਜੀ, ਠੀਕ ਹੈ, ਚਲੋ ਬਹੁਤ ਸ਼ੁਕਰੀਆ।
ਜੀ ਸਰ, ਜੀ।
ਤੁਸੀਂ ਸੁਣ ਲਿਆ ਕਿ ਨਿਤਿਨ ਨੰਦਾ ਕਹਿ ਰਹੇ ਨੇ ਇੱਥੇ ਕਿ ਇੱਕ ਸਾਬਕਾ ਮੰਤਰੀ ਹੈ ਤੇ ਕੁਝ ਅਧਿਕਾਰੀ ਸ਼ਾਮਲ ਨੇ ਤੇ ਦੋ ਦਿਨਾਂ ਤੱਕ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਏਗੀ। ਉਹ ਪਿੱਛੇ ਨਹੀਂ ਹਟਣ ਵਾਲੇ, ਨਿੱਜੀ ਰੁਝੇਵਿਆਂ ਦੇ ਕਰਕੇ ਉਹਨਾਂ ਨੇ ਪ੍ਰੈਸ ਕਾਨਫਰੰਸ ਨੂੰ ਟਾਲਿਆ ਸੀ। ਕੋਈ ਸਵਾਲ ਜਿਹੜੇ ਚੁੱਕ ਰਹੇ ਨੇ ਉਹਨਾਂ ਦਾ ਜਵਾਬ ਦੋ ਦਿਨ ਬਾਅਦ ਮਿਲ ਜਾਵੇਗਾ। ਨਾਲ ਹੀ ਜਿੱਥੇ ਨਿਤਿਨ ਨੰਦਾ ਨੇ ਆਖਿਆ ਤੇ ਉੱਥੇ ਹੀ ਅਸੀਂ ਗੱਲਬਾਤ ਕੀਤੀ ਆਰਟੀ ਕਾਰਕੁਨ ਮਾਣਿਕ ਗੋਇਲ ਜੀ ਨਾਲ, ਉਹ ਕੀ ਕਹਿ ਰਹੇ ਨੇ ਤੇ ਉਹਨਾਂ ਨੇ ਸਵਾਲ ਕਿਉਂ ਖੜਾ ਕੀਤਾ ਸੀ ਤੇ ਉਹਨਾਂ ਨੂੰ ਖਦਸ਼ਾ ਕਿਉਂ ਲੱਗਦਾ ਸੀ ਇਸ ਪਿੱਛੇ, ਤੇ ਸਥਾਨਕ ਲੋਕਾਂ ਦਾ ਹਵਾਲਾ ਦਿੰਦਿਆਂ ਉਹਨਾਂ ਨੇ ਕੀ ਗੱਲ ਸਾਂਝੀ ਕੀਤੀ ਹੈ ਉਹ ਵੀ ਸੁਣੋ। ਇਸ ਵਕਤ ਫੋਨ ਲਾਈਨ ਤੇ ਸਾਡੇ ਨਾਲ ਆਰਟੀ ਐਕਟਿਵਿਸਟ ਮਾਨਿਕ ਗੋਇਲ ਜੀ ਨੇ। ਮਾਨਿਕ ਜੀ, ਤੁਸੀਂ ਦੋ ਕੁ ਦਿਨ ਪਹਿਲਾਂ ਦੋ ਵਾਰੀ ਪੋਸਟ ਪਾਉਣ ਦਾ ਇੱਕ ਜ਼ਿਕਰ ਕੀਤਾ ਨਿਤਿਨ ਨੰਦਾ ਦੇ ਬਾਰੇ। ਉਹਨਾਂ ਨਾਲ ਸਾਡੀ ਗੱਲਬਾਤ ਹੁੰਦੀ ਹੈ ਕਿ ਪ੍ਰੈਸ ਕਾਨਫਰੰਸ ਨੂੰ ਟਾਲਣ ਦਾ ਜਾਂ ਰੱਦ ਕਰਨ ਦਾ ਮੁੱਖ ਕਾਰਨ ਕੀ ਸੀ, ਤੇ ਉਹਨਾਂ ਨੇ ਤੇ ਆਪਦੇ ਨਿੱਜੀ ਰੁਝੇਵੇਂ ਦੱਸਿਆ ਹੈ ਕਿ ਮੈਂ ਪੀਜੀਆਈ ਦਵਾਈ ਵੀ ਚੱਲਦੀ ਹੈ ਤਾਂ ਇਸ ਕਰਕੇ ਮੈਂ ਟਾਲੀ ਹੈ, ਪਰ ਦੋ ਦਿਨ ਬਾਅਦ ਜ਼ਰੂਰ ਕਰਾਂਗਾ ਪ੍ਰੈਸ ਕਾਨਫਰੰਸ। ਪਰ ਤੁਹਾਨੂੰ ਖਦਸ਼ਾ ਨਜ਼ਰ ਕਿਉਂ ਆਇਆ ਉਸ ਸਾਰੇ ਟਾਲਣ ਦੇ ਪਿੱਛੇ?
ਦੇਖੋ ਜੀ, ਜਿੰਨਾ ਉੱਥੋਂ ਦੇ ਲੋਕਲ ਲੋਕ ਕਹਿ ਰਹੇ ਸੀਗੇ ਕਿ ਨਿਤਿਨ ਨੰਦਾ ਜੀ ਖੁਦ ਜਿਹੜੇ ਹੈਗੇ ਮਾਈਨਿੰਗ ਦੇ ਕਿੱਤੇ ਨਾਲ ਜੁੜੇ ਹੋਏ ਆ, ਤੇ ਜਿੰਨਾ ਕੁ ਦੱਸਿਆ ਗਿਆ, ਬਾਕੀ ਹੁਣ ਸੱਚ ਤੇ ਉਹੀ ਦੱਸ ਸਕਦੇ ਆ ਕਿ ਇਹਨਾਂ ਦੀ ਆਪਸੀ ਕੋਈ ਰੌਲਾ ਸੀ, ਇਸ ਕਰਕੇ ਸਟੇਟਸ ਪਾਇਆ ਸੀ ਇਹਨਾਂ ਨੇ।
ਜੀ। ਜੀ।
ਔਰ ਇਹ ਵੀ ਪਤਾ ਲੱਗਿਆ ਕਿ ਇਹ ਮੰਤਰੀ ਜੀ ਨੇ ਇਹਨਾਂ ਨੂੰ ਉਸ ਤੋਂ ਬਾਅਦ ਬੁਲਾ ਵੀ ਲਿਆ ਸੀਗਾ, ਇਸ ਕਰਕੇ ਇਹਨਾਂ ਨੇ ਪ੍ਰੈਸ ਕਾਨਫਰੰਸ ਟਾਲੀ।
ਜੀ।
ਮੈਂ ਹੁਣ ਸੁਣਿਆ ਸੀ ਤੁਸੀਂ ਗੱਲ ਕਰ ਰਹੇ ਸੀਗੇ ਤੇ ਉਹ ਨਿਤਿਨ ਨੰਦਾ ਜੀ ਕਹਿ ਰਹੇ ਆ ਕਿ ਕੋਈ ਸਾਬਕਾ ਮੰਤਰੀ ਹੈ, ਪਰ ਜਦੋਂ ਤੁਸੀਂ ਉਹਨਾਂ ਦਾ ਸਟੇਟਸ ਪੜ੍ਹੋਗੇ ਉਹਨਾਂ ਨੇ ਕਲੀਅਰ ਲਿਖਿਆ ਹੋਇਆ ਗਾ ਕਿ ਮੰਤਰੀ ਹੈ, ਕਿਹੜੇ ਮੰਤਰੀ ਹੈ ਤੇ ਕਿਹੜੇ ਅਧਿਕਾਰੀ ਹੈ।
ਜੀ ਜੀ ਹੂੰ ਹੂੰ ਜੀ ਜੀ ਉਸ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ, ਜਿਸ ਤੱਕ ਆਪਾਂ ਨੂੰ ਸ਼ਬਦ ਯਾਦ ਨੇ ਜਾਂ ਪੜ੍ਹੇ ਨੇ, ਉਹਨਾਂ ਨੇ ਲਿਖਿਆ ਕੁਝ ਅਧਿਕਾਰੀ ਤੇ ਮੰਤਰੀ ਸ਼ਾਮਲ ਨੇ ਉਸ ਧੰਦੇ 'ਚ।
ਹਾਂ, ਮੰਤਰੀ ਸ਼ਾਮਲ ਨੇ।
ਹੂੰ
ਜੇ ਉਹਨਾਂ ਦੀ ਇਹ ਹੁੰਦਾ ਕਿ ਸਾਬਕਾ ਮੰਤਰੀ ਹੈ, ਸਾਬਕਾ ਮੰਤਰੀ ਨੂੰ ਕੋਈ ਮੰਤਰੀ ਤਾਂ ਲਿਖਦਾ ਨਹੀਂ ਹੁੰਦਾ।
ਹੂੰ
ਤੇ ਖੁਦ ਉਹ ਪੋਲੀਟੀਸ਼ੀਅਨ ਨੇ, ਖੁਦ ਉਹ ਬੀ ਐਸ ਪੀ ਤੇ ਅਕਾਲੀ ਦਲ ਤੋਂ ਇਲੈਕਸ਼ਨ ਲੜੇ ਨੇ, ਸਾਂਝੇ ਉਮੀਦਵਾਰ ਸੀਗੇ ਆਪਣੇ ਅਨੰਦਪੁਰ ਸਾਹਿਬ ਲੋਕ ਸਭਾ ਤੋਂ,
ਜੀ ਹੂੰ ਹੂੰ
ਤੇ ਲੋਕ ਸਭਾ ਤੋਂ ਨਹੀਂ, ਇੱਥੋਂ ਅਨੰਦਪੁਰ ਸਾਹਿਬ ਲੋਕ ਸਭਾ ਤੇ ਉਹ ਉਹ ਕਹਿ ਰਹੇ ਹੈ ਕਿ ਸਾਬਕਾ ਮੰਤਰੀ ਨੇ ਹੁਣ ਕਹਿ ਰਹੇ ਹੈ।
ਜੀ ਜੀ
ਗੱਲ ਉਹੀ ਹੈ ਵੀ ਮੈਨੂੰ ਤੇ ਹੁਣ ਵੀ ਇਹੀ ਖਦਸ਼ਾ ਹੈ ਕਿ ਜਿਹੜੀ ਗੱਲਬਾਤ ਉਹਨਾਂ ਦੀ ਹੋ ਗਈ ਹੈ ਤੇ ਮੰਤਰੀ ਸਾਹਿਬ ਨੇ ਸੁਣਿਆ ਵੀ ਬੁਲਾ ਲਿਆ ਸੀ ਉਹਨਾਂ ਨੂੰ, ਤੇ ਹੁਣ ਉਹ ਮੁੱਕਰਨਗੇ।
ਹੂੰ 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 ਪਰ ਉਹਨਾਂ ਨੂੰ ਜਦੋਂ ਮੈਂ ਕਾਰਨ ਪੁੱਛਦਾ ਤੇ ਉਹ ਕੁਝ ਹੋਰ ਦੱਸਦੇ, ਉਹ ਕਹਿੰਦੇ ਕਿ ਨਿੱਜੀ ਰੁਝੇਵਿਆਂ ਕਰਕੇ ਆ, ਪਰ ਦੋ ਦਿਨ ਬਾਅਦ ਵੇਖਿਓ, ਮੈਂ ਕਿਸੇ ਦਾ ਮੂੰਹ ਤਾਂ ਨਹੀਂ ਫੜ ਸਕਦਾ ਕੌਣ ਕੀ ਬੋਲ ਰਿਹਾ, ਪਰ ਮੈਂ ਕਰੂੰਗਾ ਜ਼ਰੂਰ ਦੋ ਦਿਨ ਬਾਅਦ ਪ੍ਰੈਸ ਕਾਨਫਰੰਸ।
ਦੇਖੋ ਜੀ, ਇਹ ਤਾਂ ਹੁਣ ਜਦੋਂ ਉਹ ਕਰਨਗੇ ਉਦੋਂ ਹੀ ਪਤਾ ਲੱਗੂ, ਪਰ ਇਨੀਸ਼ੀਅਲੀ ਜਦੋਂ ਬੰਦਾ ਰਾਤ ਨੂੰ ਸਟੇਟਸ ਪਾਵੇ ਤੇ ਸਵੇਰੇ ਬੰਦੇ ਦਾ ਕੋਈ ਨਿੱਜੀ ਰੁਝੇਵੇਂ ਹੋ ਜਾਣ, ਉਹ ਵੀ ਪ੍ਰੈਸ ਕਾਨਫਰੰਸ ਵਰਗੀ ਚੀਜ਼ ਜਦੋਂ ਆਪਾਂ ਕਰਨੀ ਹੈ, ਅਸੀਂ ਵੀ ਕਰਦੇ ਹਾਂ, ਤੇ ਸਾਨੂੰ ਪਤਾ ਵੀ ਪੂਰੀ ਤਿਆਰੀ ਕਿਸ ਤਰੀਕੇ ਨਾਲ ਕਰਕੇ ਪੱਤਰਕਾਰਾਂ ਨੂੰ ਸ਼ਾਮਲ ਕਰਨਾ ਜਾਂ ਕਿਵੇਂ ਉਹਨਾਂ ਨੂੰ ਬੁਲਾਉਣਾ, ਸੁਨੇਹੇ ਲਾਉਣੇ ਆ, ਤੇ ਉਹਨਾਂ ਨੇ ਕੋਈ ਸੁਨੇਹਾ ਵੀ ਨਹੀਂ ਲਾਇਆ।
ਹੂੰ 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 ਜੀ ਹੂੰ ਹੂੰ ਜੀ ਜੀ
ਤੇ ਉਹ ਉਹ ਤੋਂ ਸਾਫ਼ ਖਦਸ਼ਾ ਜ਼ਾਹਰ ਹੁੰਦਾ ਕਿ ਇਹ ਕੋਈ ਆਪਸੀ ਰੌਲਾ ਸੀਗਾ।
ਹੂੰ
ਪਰ ਦੇਖਦੇ ਹਾਂ, ਦੇਖੋ ਨਿਤਿਨ ਨੰਦਾ ਜੀ ਕੀ ਕਹਿੰਦੇ ਆ ਪ੍ਰੈਸ ਕਾਨਫਰੰਸ ਦੇ ਵਿੱਚ।
ਹੂੰ
ਪਰ ਮੈਂ ਤੁਹਾਨੂੰ ਉਹੀ ਗੱਲ ਦੁਬਾਰਾ ਕਹਿ ਰਿਹਾ ਕਿ ਜੇ ਸਾਬਕਾ ਮੰਤਰੀ ਦੀ ਗੱਲ ਹੁੰਦੀ ਤਾਂ ਇਹ ਆਪਦੇ ਸਟੇਟਸ ਦੇ ਵਿੱਚ ਸਾਬਕਾ ਮੰਤਰੀ ਲਿਖਦੇ ਕਿ ਸਾਬਕਾ ਮੰਤਰੀ ਦਾ ਮੈਂ ਨਾਂ ਦੱਸੂੰਗਾ, ਪਰ ਉਹ ਗੱਲ ਉਹਨਾਂ ਨੇ ਮੰਤਰੀ ਲਿਖਿਆ ਸੀਗਾ।
ਹੂੰ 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 ਹੂੰ
ਉਸ ਤੋਂ ਬਾਅਦ ਗੱਲਾਂ ਸਾਹਮਣੇ ਆ ਰਹੀਆਂ ਕਿ ਮੰਤਰੀ ਨੇ ਇਹਨਾਂ ਨੂੰ ਬੁਲਾ ਲਿਆ, ਮਤਲਬ ਗੱਲਬਾਤ ਹੋ ਗਈ ਹੈ।
ਹੂੰ
ਹੁਣ ਦੇਖੋ ਕੀ ਕਰਦੇ ਆ।
ਹੂੰ ਹੂੰ ਜਦੋਂ ਉਹਨਾਂ ਦਾ ਪੱਖ ਜਾਣਨ ਦੀ ਕੋਸ਼ਿਸ਼ ਕੀਤੀ ਹੈ ਤੇ ਮੈਂ ਉਹਨਾਂ ਨੂੰ ਇਹ ਵੀ ਪੁੱਛਿਆ ਕਿ ਇਹਦੇ ਵਿੱਚ ਸਾਰੇ ਸਾਬਕਾ ਤੇ ਕੁਝ ਅਧਿਕਾਰੀਆਂ ਦੀ ਚੰਡੀਗੜ੍ਹ ਤੱਕ ਵੀ ਤਾਰਾਂ ਜੁੜਦੀਆਂ, ਤਾਂ ਉਹਨਾਂ ਨੇ ਕਿਤੇ ਇੱਕ ਜ਼ਿਕਰ ਕੀਤਾ ਇੱਕ ਥਾਂ ਤੇ ਕਿ ਸਾਰਿਆਂ ਬਾਰੇ ਹੀ ਦੱਸਿਆ ਜਾਏਗਾ।
ਹਾਂਜੀ,
ਉਹਨਾਂ ਨੇ ਖੁੱਲ੍ਹ ਕੇ ਤਾਂ ਨਹੀਂ ਤਫਸੀਲ ਨਾਲ ਦੱਸਿਆ, ਪਰ ਉਹ ਕਹਿੰਦੇ ਕਿ ਸਾਰਿਆਂ ਬਾਰੇ ਹੀ ਦੱਸਾਂਗੇ, ਚਾਹੇ ਕੋਈ ਸਾਬਕਾ ਹੈ ਤੇ ਚਾਹੇ ਕੋਈ ਅਧਿਕਾਰੀ ਹੈ, ਚਾਹੇ ਮੌਜੂਦਾ ਕੋਈ ਪੋਲੀਟੀਸ਼ੀਅਨ।
ਚਲੋ ਜੀ, ਸਾਨੂੰ ਤਾਂ ਖੁਸ਼ੀ ਹੋਊਗੀ ਜੇ ਉਹ ਮੌਜੂਦਾ ਜਿਹੜੀ ਸੱਤਾ ਧਿਰ ਹੈਗੀ ਹੈ, ਚਾਹੇ ਉਹ ਮੌਜੂਦਾ ਅਧਿਕਾਰੀ ਨੇ, ਚਾਹੇ ਉਹ ਮੌਜੂਦਾ ਮੰਤਰੀ ਨੇਗੇ, ਤੇ ਜੇ ਕੋਈ ਪਹਿਲਾਂ ਵਾਲਾ ਵੀ ਸ਼ਾਮਲ ਹੈ ਤੇ ਉਹ ਜੇ ਖੁਲਾਸਾ ਕਰਨਗੇ ਸਬੂਤਾਂ ਦੇ ਨਾਲ ਤਾਂ ਜ਼ਰੂਰੀ ਹੈ ਕਿ ਉਹਨਾਂ ਦਾ ਸਾਥ ਦਿੱਤਾ ਜਾਵੇ।
ਹੂੰ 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 ਹੂੰ
ਪਰ ਗੱਲ ਉਹੀ ਹੈ ਕਿ ਜੇ ਉਹ ਸਹੀ ਤਰੀਕੇ ਨਾਲ ਹੁਣ ਜਿਹੜੀ ਗੱਲ ਪਹਿਲਾਂ ਦੱਸਣੀ ਸੀ ਉਹੀ ਦੱਸਣ ਨਾ ਸਾਰੀ, ਜੋ ਚੱਲਦਾ ਪਿਆ ਉੱਥੇ ਸਭ ਨੂੰ ਪਤਾ ਕਿ ਹਰਜੋਤ ਬੈਂਸ ਜੀ ਦਾ ਹਲਕਾ ਹੈ ਉੱਥੇ, ਤੇ ਮਾਈਨਿੰਗ ਉੱਥੇ ਢਾਈ ਸਾਲ ਤੋਂ ਲਗਾਤਾਰ illegal mining ਹੋ ਰਹੀ ਹੈ।
ਹੂੰ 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 ਹੂੰ
ਮੈਂ ਬਹੁਤ ਵਾਰੀ ਵੀਡੀਓਜ਼ ਵੀ ਪਾਈਆਂ ਨੇ, ਬਹੁਤ ਵਾਰੀ ਉੱਥੋਂ ਦੇ ਜਿਹੜੇ ਪਿੰਡਾਂ ਦੇ ਬਾਸ਼ਿੰਦੇ ਨੇਗੇ ਕਿ ਇੱਥੇ ਜਿਹੜੀ ਪ੍ਰੋਹਿਬਿਟਡ ਲੈਂਡ ਹੈਗੀ, ਜਿੱਥੇ ਮਨਾਹੀ ਹੈਗੀ ਉੱਥੇ ਮਿੱਟੀ ਪੱਟਣ ਦੀ, ਜਾਂ ਜਿੱਥੇ ਈਵਨ ਬਹੁਤ ਸਾਰੇ ਪੁਲ ਵੀ ਉੱਥੇ ਢਾਉਣ ਵਾਲੇ ਕਰਤੇ, ਤੋੜ ਦਿੱਤੇ, ਅਲਗਰਾਂ ਪੁਲ ਵਰਗੇ, ਤੇ ਉਹ ਏਰੀਏ ਦੇ ਵਿੱਚ ਮਾਈਨਿੰਗ ਸਭ ਤੋਂ ਜ਼ੋਰਾਂ 'ਤੇ ਚੱਲਦੀ ਹੈ ਤੇ ਲੋਕਾਂ ਨੂੰ ਮੰਤਰੀ ਵੀ ਪਤਾ ਕਿਹੜਾ।
ਹੂੰ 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 ਜੀ ਹੂੰ
ਬਾਕੀ ਦੇਖੋ ਜੇ ਹੁਣ ਬਾਕੀ ਦੂਜੀ ਗੱਲ ਇਹ ਹੈ ਕਿ ਜੇ ਹੁਣ ਵੀ ਵਿਰੋਧੀ ਧਿਰ ਦੇ ਜਿਹੜੇ ਸਾਬਕਾ ਮੰਤਰੀ ਹੁਣ ਵੀ ਮਾਈਨਿੰਗ ਕਰੀ ਜਾਂਦੇ ਆ, ਫਿਰ ਇਹਨਾਂ ਨੂੰ aam aadmi party ਵਾਲਿਆਂ ਨੂੰ ਸੱਤਾ ਵਿੱਚ ਆਏ ਦਾ ਕੀ ਫਾਇਦਾ ਹੋਇਆ?
ਹੂੰ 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 ਜੀ, ਚਲੋ ਦੇਖਦੇ ਹਾਂ ਜੀ ਕੀ ਨਿਕਲ ਕੇ ਆਉਂਦਾ, ਦੋ ਦਿਨ ਬਾਅਦ ਦੀ ਉਡੀਕ ਕੀਤੀ ਜਾਏਗੀ।
ਹਾਂਜੀ
ਬਹੁਤ ਸ਼ੁਕਰੀਆ।
ਹਾਂਜੀ, ਉਮੀਦ ਕਰਦੇ ਹਾਂ ਵੀ ਦੋ ਦਿਨ ਬਾਅਦ, ਹਾਂਜੀ ਉਮੀਦ।